All Rang Channel Punjabi ਤੇ ਮੇਰੇ ਪੇਜ ਤੇ ਲਾਈਵ ਜੁੜ ਚੁੱਕੇ ਹਾਂ। ਜਿਵੇਂ ਕਿ ਅਸੀਂ ਹਰ ਵਾਰ ਕਿਸੇ ਨਾ ਕਿਸੇ ਖੇਤਰ ਦੀ ਇੱਕ ਮਹਾਨ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ। ਅੱਜ ਸਾਡੇ ਨਾਲ ਜੁੜੇ ਨੇ ਸੰਗੀਤ ਖੇ- ਖੇਤਰ ਦੇ ਸਾਡੇ ਵੀਰ ਬਾਈ ਹਰਪਾਲ ਦਾਤੇਵਾਲਾ ਜੀ, ਜਿਨ੍ਹਾਂ ਨੂੰ ਲਿਖਣ ਦਾ ਅਤੇ ਗਾਉਣ ਦਾ ਸ਼ੌਂਕ ਹੈ। ਸੋ ਆਓ ਫਿਰ ਆਪਾਂ ਆਪਣੇ ਚੈਨਲ ਤੇ ਉਹਨਾਂ ਦਾ ਕਰਦੇ ਹਾਂ ਸਵਾਗਤ। ਸਵਾਗਤ ਹੈ ਬਾਈ ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਤੁਹਾਡੀ। ਤੇ ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਹੈ ਜੀ ਤੁਹਾਡੇ?
ਚੜ੍ਹਦੀ ਕਲਾ, ਚੜ੍ਹਦੀ ਕਲਾ ਫੁੱਲ। ਬਾਕੀ ਸਾਰੇ
ਕਿੱਦਾਂ ਗਰਮੀ ਕਿੰਨੀ ਕਾ, ਫਿਰ ਮੌਸਮ ਕਿੱਦਾਂ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੇ ਹੁਣ ਤੁਹਾਡੇ ਨਾਲ ਗੱਲਾਂ ਤੇ ਗੀਤ ਆਪਾਂ ਜਾਰੀ ਰੱਖਾਂਗੇ।
ਹਾਂਜੀ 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 ਸਭ ਤੋਂ ਪਹਿਲਾਂ ਮੌਸਮ ਦਾ ਦੱਸੋ, ਗਰਮੀ ਪੂਰਾ ਫਿਰ ਆਪਦੇ ਚੋਣ ਤੇ।
ਹੋਰ ਸੁਣਾਓ ਜੀ? ਨਹੀਂ ਜੀ, ਮੌਸਮ ਆਪਣੇ ਮੋਟਰ ਤੇ ਬੈਠਾ ਜੀ, ਬਹੁਤ ਵਧੀਆ ਮੌਸਮ ਮੋਟਰ ਤੇ ਤਾਂ।
ਅੱਛਾ ਅੱਛਾ ਜੀ। ਸੋ ਬਾਈ ਜੀ ਹੁਣੀ ਮੋਟਰ ਤੇ ਬੈਠੇ ਨੇ ਤੇ ਨਾਲ ਹੀ ਆਪਾਂ ਜਿਹੜਾ ਸੰਗੀਤਕ ਮਾਹੌਲ ਆ ਉਹ ਆਪਾਂ ਸਿਰਜ ਦੇਣਾ। ਸੋ ਦੋਸਤੋ, ਤੁਸੀਂ ਵੀ ਜੇ ਕੋਈ ਸਵਾਲ ਹੋਵੇ ਜਾਂ ਜਿਸ ਤਰ੍ਹਾਂ ਦਾ ਕੋਈ Song ਤੁਸੀਂ ਸੁਣਨਾ ਚਾਹੁੰਦੇ ਹੋ ਬਾਈ ਜੀ ਤੋਂ, ਤੁਸੀਂ ਹੇਠਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਸੋ ਬਾਈ ਜੀ, ਤੁਹਾਨੂੰ ਇਹ ਲਿਖਣ ਦਾ ਤੇ ਗਾਉਣ ਦਾ ਸ਼ੌਂਕ ਕਿੱਦਾਂ ਪਿਆ ਜੀ?
ਮੇਰੇ ਗਾਉਣ ਦਾ ਤਾਂ ਬਾਹਲਾ ਆਪਾਂ ਨੂੰ ਜ਼ਿਆਦਾ ਨਹੀਂ, ਲਿਖਣ ਦਾ ਪਹਿਲਾਂ ਤੋਂ ਹੀ ਆ। ਮੁੜ ਤੋਂ ਜਦੋਂ ਪੜ੍ਹਦਾ ਹੁੰਦਾ ਸੀ ਮੈਂ, ਉਦੋਂ ਵੀ ਥੋੜ੍ਹੇ ਥੋੜ੍ਹੇ ਗੀਤ ਲਿਖ ਪਿਆਰ ਲਿਖਣੇ।
ਅੱਛਾ
ਫਿਰ ਆਪਣਾ ਦੇ ਦੇਬੀ ਮਸੂਸਪੁਰੀ ਜੀ, ਮੈਂ ਜਿਨ੍ਹਾਂ ਨੂੰ ਆਪਾਂ ਬਾਹਲਾ ਸੁਣਿਆ ਮੈਂ ਉਹਨਾਂ ਦੇ ਸ਼ੇਰੋ ਸ਼ਾਇਰੀ, ਚਲੋ ਉਸੇ ਤਰ੍ਹਾਂ ਹੀ ਲਿਖਣਾ, ਜਿੱਥੇ ਬਹਿਣਾ ਅਲੱਗ ਦੇਬੀ ਨੂੰ ਤੁਹਾਡਾ ਦੇਬੀ ਟਾਚਾ ਲਿਖਿਆ, ਉਸੇ ਤਰ੍ਹਾਂ ਕਾਫੀ ਲਿਖੀ ਤੇ ਆ।
ਅੱਛਾ ਜੀ। ਠੀਕ। ਅੱਛਾ ਜੀ।
ਤੇ ਚਲੋ ਆਪਾਂ ਗਾ ਛੱਡੀ ਦੇ ਆ। ਫੇਸਬੁੱਕ ਤੇ ਮੇਰਾ ਹੈਗਾ ਹਰਪਾਲ ਸਿੰਘ ਸੰਧੂ ਪੇਜ, ਉਹ ਤੇ ਪਾਏ ਸੁਣ ਲਿਓ।
ਜੀ।
ਤੇ ਉਹ ਤੇ ਵੀ ਹਰਪਾਲ ਦਾਤੇਵਾਲੇ ਦੇ ਨਾਂ ਤੇ ਹੈਗਾ। ਤੇ ਪਿੱਛੇ ਵੀ ਮੇਰਾ ਗੀਤ ਆਇਆ ਵੀ ਸੀ ਸਰਪੰਚੀ ਜੀ, ਵਿਆਹ ਨਾਲ ਵੱਧ ਹੁੰਦਾ ਚਾਅ ਬੱਲਿਆ, ਯਾਰਾਂ ਸਿਰੋਂ ਜਿੱਤੀ ਸਰਪੰਚੀ।
ਜੀ। ਹਾਂਜੀ।
ਇਹਦੀ ਮੈਂ
ਹੋ ਜੇ ਫਿਰ ਗਰਮ ਮਾਹੌਲ ਥੋੜ੍ਹਾ ਕੁ ਜੀ।
ਹਾਂਜੀ ਸੁਣਾ ਦਈਏ।
ਹਾਂਜੀ ਹਾਂਜੀ।
ਜੰਗ ਜਹੀ ਮੁੰਡਾ ਸਰਪੰਚੀ ਚ ਖੜਾ, ਜ਼ੋਰ ਲੱਗਿਆ ਪਿਆ ਏ ਹੋਰ ਲੱਗਣਾ ਬੜਾ। ਇਹ ਜੰਗ ਜਹੀ ਮੁੰਡਾ ਸਰਪੰਚੀ ਚ ਖੜਾ, ਜ਼ੋਰ ਲੱਗਿਆ ਪਿਆ ਏ ਹੋਰ ਲੱਗਣਾ ਬੜਾ। ਵੱਡੇ ਖੱਬੀ ਖਾਨਾਂ ਨੂੰ ਹਰਾ ਕੇ ਹਟੂਗਾ, ਪਾਉ ਮੀਲਾਂ ਦਾ ਫਰਕ ਨਹੀਂ ਉਹ ਐਂਚੀ ਦਾ। ਵਿਆਹ ਨਾਲੋਂ ਵੱਧ ਹੁੰਦਾ ਚਾਅ ਬੱਲਿਆ, ਯਾਰਾਂ ਸਿਰੋਂ ਜਿੱਤੀ ਸਰਪੰਚੀ ਦਾ। ਵਿਆਹ ਨਾਲੋਂ ਵੱਧ ਹੁੰਦਾ ਚਾਅ ਬੱਲਿਆ, ਯਾਰਾਂ ਸਿਰੋਂ ਜਿੱਤੀ ਸਰਪੰਚੀ ਦਾ। ਇਹ ਗੀਤ ਆਪਣਾ ਕਾਫੀ ਸਰਪੰਚੀ ਮੌਕੇ।
ਜੀ। ਅੱਛਾ ਜੀ, ਅੱਛਾ ਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਜਿਵੇਂ ਕਿ ਤੁਸੀਂ ਦੱਸਿਆ ਵੀ ਤੁਹਾਨੂੰ ਸ਼ੌਂਕ ਆ, ਜਦੋਂ ਸਕੂਲ ਪੜ੍ਹਦੇ ਟਾਈਮ ਉਦੋਂ ਜਿਵੇਂ ਬਾਲ ਸਭਾਵਾਂ ਲੱਗਦੀਆਂ ਹੁੰਦੀਆਂ ਸੀ ਸਕੂਲਾਂ ਦੇ ਵਿੱਚ, ਤੁਸੀਂ ਫਿਰ ਹਿੱਸਾ ਲੈਂਦੇ ਹੋਵੋਗੇ ਉਦੋਂ?
ਤੇ ਹਾਂਜੀ ਲੈਂਦੇ ਸੀਗੇ ਉਹ। ਮੈਂ ਤੁਹਾਨੂੰ ਦੱਸਾਂ, ਪਹਿਲੀ ਵਾਰ ਮੈਂ ਇੱਕ ਜਿਵੇਂ ਕਹਿ ਦਈਏ ਬੱਚੇ ਹੁੰਦੇ ਜਿਵੇਂ ਸਟੇਜ ਹਿਲਦੀ ਜਾਂ ਵੀ ਮੈਂ ਹਿਲਦਾ ਸੀ।
ਹਾਂ ਹਾਂਜੀ।
ਮੈਂ ਨਾ ਗੁਰਦਾਸ ਮਾਨ ਨੂੰ ਕਾਫੀ ਪਹਿਲਾਂ ਤੋਂ ਸੁਣਿਆ ਸੀ, ਗੁਰਦਾਸ ਮਾਨ ਸਾਹਿਬ ਨੂੰ।
ਅੱਛਾ ਜੀ।
ਉਹਨਾਂ ਦੇ ਗੀਤ ਸੀਗਾ ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ।
ਹਾਂਜੀ।
ਯਾਨੀ ਕਿ ਪਹਿ- ਪਹਿਲਾਂ ਕੰਪੋਜ਼ ਵਿੱਚ ਮੈਂ ਗਾ ਘਰੋਂ ਤਾਂ ਗਾਇਆ, ਉੱਥੇ ਆ ਕੇ ਮੈਨੂੰ ਆਏ ਹੋ ਗਿਆ ਵੀ ਵੀ ਜਾਣੀ ਕਿ ਮੈਂ ਥੋੜ੍ਹਾ ਘਬਰਾ ਗਿਆ ਤੇ ਚਲੋ ਹੁਣ ਤਾਂ ਮੈਂ ਉਹ ਮੈਂ ਜਿਵੇਂ ਨੀ ਬੋਲ ਕੇ ਗਾਈਦਾ ਹੁੰਦਾ ਪੀੜ ਤੇਰੇ ਜਾਣ ਦੀ ਕਿੱਦਾਂ ਅਸੀਂ ਛੇਤੀ ਤੇ ਸਾਰੀ ਹਿੰਦੀ ਵਾਲੀ ਮੈਡਮ ਹੁੰਦੀ ਸੀ ਕ੍ਰਿਸ਼ਨਾ ਜੀ, ਬਹੁਤ ਜਾਣੀ ਕਿ ਉਹਨੇ ਮੈਨੂੰ ਬੁੱਕਲ 'ਚ ਲੈ ਕੇ ਉਹਨੇ ਬੇਟਾ ਗਾਓ ਗਾਓ, ਉਹ ਜਾਣੀ ਕਿ ਅੱਠਵੀਂ 'ਚ ਮੈਂ ਇਹ ਪਹਿਲੀ ਵਾਰ ਗਾਇਆ।
ਹਾਂਜੀ ਹਾਂਜੀ। ਹਾਂਜੀ। ਅੱਛਾ। ਅੱਛਾ ਜੀ, ਪਹਿਲੀ ਵਾਰ।
ਤੇ ਫਿਰ ਉਹ ਲਿਖਣ 'ਚ ਲੱਗ ਗਏ ਤੇ ਬਸ ਉਹ ਇਸੇ ਤਰ੍ਹਾਂ ਹੀ ਵਧੀਆ ਮਾਹੌਲ ਬਣ ਜਿੱਥੇ ਬਹਿ ਜਾਈਦਾ ਜਾਣੀ ਕਿ ਮਹਿਫਲ ਲਾ ਦੇ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ। ਤੁਹਾਡਾ ਫੇਸਬੁੱਕ 'ਤੇ ਵੀ ਜਿਹੜਾ ਤੁਹਾਡੇ I D 'ਤੇ ਤੁਹਾਨੂੰ ਸੁਣਦੇ ਰਹੀਦਾ। ਸੋ ਅੱਜ ਅਸੀਂ ਸੋਚਿਆ ਤੁਹਾਡੇ ਨਾਲ ਰਾਬਤਾ ਕਾਇਮ ਕਰੀਏ।
ਹਾਂਜੀ।
ਸੋ ਹੋਰ ਕੋਈ ਜ਼ਿੰਦਗੀ ਦਾ ਕੋਈ ਤਜਰਬਾ ਸਾਡੇ ਨਾਲ ਸਾਂਝਾ ਕਰੋ, ਤੁਹਾਡੀ ਜਿਹੜਾ ਇਹ ਗਾਉਣ ਦੇ ਨਾਲ, ਜਾਂ ਜਦੋਂ ਤੁਸੀਂ ਕੋਈ ਗੀਤ ਰਿਕਾਰਡ ਕਰਵਾਇਆ ਹੋਵੇ ਉਦੋਂ ਤੁਹਾਨੂੰ ਕੋਈ ਯਾਦ ਕੋਈ ਸਾਡੇ ਨਾਲ ਸਾਂਝੀ ਕਰੋ। ਤੁਸੀਂ ਕਲਾਕਾਰਾਂ ਦੇ ਮਗਰ ਵਾਹਵਾ ਗਏ ਗਏ ਹੋਵੋਗੇ ਆਪਦੀ ਫਾਈਲ ਚੱਕ ਕੇ ਗੀਤਾਂ ਲਈ।
ਇੱਕ ਨਾ ਕਾਫੀ ਪਹਿਲਾਂ ਮੇਰਾ ਗੀਤ ਦੁਬਈ 'ਚ ਸੀਗਾ, ਦੁਬਈ ਤੇ ਲਿਖਿਆ ਸੀਗਾ, ਮਿੱਤਰਾਂ ਨੇ ਮਹਿਫਲਾਂ ਦੁਬਈ ਵਿੱਚ ਲਾਈਆਂ, ਸੇਮ ਜਿਵੇਂ ਦੁਬਈ ਤੇ ਅੱਜ ਕੱਲ੍ਹ ਤਪਦੇ ਤੰਦੂਰ ਵਾਂਗੂ ਪੈਂਦੀ ਤਾਂ ਧੁੱਪ। ਉਹ ਮੇਰਾ ਗੀਤ ਰਿਕਾਰਡ ਕਰ ਲਿਆ ਸੀ ਕਿਸੇ ਨੇ, ਆਪਣਾ ਕਰਤਾ ਲਿਆ ਸੀ।
ਅੱਛਾ ਜੀ।
ਉਸ ਤੋਂ ਬਾਅਦ ਜਾਣੀ ਕਿ ਮੈਂ ਬ- ਕਾਫੀ ਵਾਰ ਉਹਨੂੰ ਕਿਹਾ, ਮੈਂ ਕਿਹਾ ਗੀਤ, ਕਹਿੰਦਾ ਨਹੀਂ ਯਾਰ ਦੁਬਈ ਨੂੰ ਕੌਣ ਪੁੱਛਦਾ, ਆਪਾਂ ਦੁਬਈ ਤੇ ਕਰਤਾ ਲਿਆ ਗੀਤ ਰਿਕਾਰਡ ਕਰਕੇ ਜਾਣੀ ਕਿ ਉਹਨੇ ਰੱਖ ਲਿਆ ਗੀਤ।
ਅੱਛਾ ਜੀ। ਹਾਂਜੀ।
ਤੇ ਉਹ ਕਰਕੇ ਮੈਂ ਤੁਹਾਨੂੰ ਦੋ ਬੋਲ ਸੁਣਾ ਦੇਣਾ, ਵਧੀਆ ਸੀਗਾ। ਹੋ ਕੋਈ ਗਿਆ ਇੰਗਲੈਂਡ, ਕੋਈ ਗਿਆ ਅਮਰੀਕਾ, ਹਰ ਪਾਸੇ ਚੱਲਦਾ ਪੰਜਾਬੀਆਂ ਦਾ ਸਿੱਕਾ।
ਬਿਲਕੁਲ ਜੀ।
ਦਿਨ ਰਾਤ ਇੱਕ ਕਰੀ ਕਰਦੇ ਕਮਾਈਆਂ, ਮਿੱਤਰਾਂ ਨੇ ਮਹਿਫਲਾਂ ਡਬਈ ਵਿੱਚ ਲਾਈਆਂ, ਓਏ ਮਿੱਤਰਾਂ ਨੇ ਮਹਿਫਲਾਂ ਡਬਈ ਵਿੱਚ ਲਾਈਆਂ। ਉਹ ਕਈ ਕਰਨ ਕਮਾਈਆਂ ਯਾਰੋ ਟਾਵਰਾਂ ਤੇ ਚੜੇ, ਕਈ ਬਣੇ ਇੰਜੀਨੀਅਰ ਇੰਡੀਆ ਦੇ ਪੜ੍ਹੇ, ਕਿਤੇ ਚੱਲਦੇ ਟਰਾਲੇ ਸਪੋਰਟਾਂ ਬਣਾਈਆਂ, ਮਿੱਤਰਾਂ ਨੇ ਮਹਿਫਲਾਂ ਡਬਈ ਵਿੱਚ ਲਾਈਆਂ, ਓਏ ਮਿੱਤਰਾਂ ਨੇ ਮਹਿਫਲਾਂ ਡਬਈ ਵਿੱਚ ਲਾਈਆਂ। ਹੋ ਕਰਕੇ ਕਮਾਈਆਂ ਅਸੀਂ ਇੰਡੀਆ ਨੂੰ ਚੱਲੇ, ਮੋਗੇ ਏਰੀਏ 'ਚ ਸਾਡੀ ਪੂਰੀ ਬੱਲੇ ਬੱਲੇ। ਕਰਕੇ ਕਮਾਈਆਂ ਅਸੀਂ ਇੰਡੀਆ ਨੂੰ ਚੱਲੇ, ਮੋਗੇ ਏਰੀਏ 'ਚ ਸਾਡੀ ਪੂਰੀ ਬੱਲੇ ਬੱਲੇ। ਦਾਤੇ ਵਾਲੇ ਨੇ ਤਾਂ ਹੁਣ ਤੱਕ ਯਾਰੀਆਂ ਕਮਾਈਆਂ, ਮਿੱਤਰਾਂ ਨੇ ਮਹਿਫਲਾਂ ਡਬਈ ਵਿੱਚ ਲਾਈਆਂ, ਮਿੱਤਰਾਂ ਨੇ ਮਹਿਫਲਾਂ ਡਬਈ ਵਿੱਚ ਲਾਈਆਂ। ਯਾਨੀ ਕਿ ਗੀਤ ਵਧੀਆ ਇਹ ਲਿਖਿਆ ਸੀ।
ਵਾਹ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਤੇ ਹਾਂਜੀ ਹਾਂਜੀ। ਤੇ ਇਸੇ ਤਰ੍ਹਾਂ ਚਲੋ ਆਪਾਂ ਹੁਣ ਤਾਂ ਇੰਨਾ ਵੀ ਸ਼ੌਂਕ ਪੂਰੇ ਕਰੀਦੇ ਆ, ਆਪਦਾ ਗਾ ਲਈਦਾ।
ਬਹੁਤ ਤੇ
ਜਿਵੇਂ ਨਾ ਇੱਕ ਦੇਬੀ ਸਾਹਿਬ ਤੇ ਚਲੋ ਉਹਨਾਂ ਨੂੰ ਮੈਂ ਸੁਣਾਇਆ ਇਹ ਆਪਣਾ ਸ਼ੇਅਰ, ਇਹ ਜਾਣੀ ਕਿ ਜਿਹਨੂੰ ਵੀ ਸੁਣਾ ਲੱਗਾ ਮੈਂ ਬਹੁਤ ਵਧੀਆ, ਮੈਂ ਤੁਹਾਨੂੰ ਸੁਣਾਉਣਾ।
ਬਿਲਕੁਲ ਜੀ। ਜੀ। ਹਾਂਜੀ।
ਕਹਿੰਦਾ ਗੱਡੀ ਕਿਉਂ ਨੀ ਲੀਹ ਤੇ ਚੜ੍ਹਦੀ, ਗੱਡੀ ਕਿਉਂ ਨੀ ਲੀਹ ਤੇ ਚੜ੍ਹਦੀ, ਮੇਰੀ ਲੀਕ ਹੱਥਾਂ ਦੀ ਟੇਢੀ ਤਾਂ ਨੀ। ਚਿੱਠੀ ਮੈਂ ਤੇਰੇ ਨਾਮੇ ਲਿਖ ਤਾਂ ਲਈ ਸੀ, ਪਰ ਤੇਰੇ ਵੱਲੇ ਭੇਜੀ ਤਾਂ ਨੀ।
ਜੀ।
ਚਿੱਠੀ ਮੈਂ ਤੇਰੇ ਨਾਮੇ ਲਿਖ ਤਾਂ ਲਈ ਸੀ, ਪਰ ਤੇਰੇ ਵੱਲੇ ਭੇਜੀ ਤਾਂ ਨੀ।
ਜੀ।
ਪਿਆਰ ਮੇਰਾ ਇੱਕ ਤਰਫਾ ਹੀ ਸੀ, ਪਿਆਰ ਮੇਰਾ ਇੱਕ ਤਰਫਾ ਹੀ ਸੀ, ਤਾਂ ਹੀ ਗੱਲ ਕੋਈ ਏਡੀ ਤਾਂ ਨੀ।
ਜੀ।
ਮੇਰੀ ਲਿਖਤ ਲਿਖੀ ਤੇਰੇ ਦਿਲ ਨੂੰ ਛੂਜੇ, ਮੇਰੀ ਲਿਖਤ ਲਿਖੀ ਤੇਰੇ ਦਿਲ ਨੂੰ ਛੂਜੇ, ਹਰਪਾਲ ਹਾਂ ਮੈਂ ਕੋਈ ਦੇਬੀ ਤਾਂ ਨੀ, ਹਰਪਾਲ ਹਾਂ ਮੈਂ ਕੋਈ ਦੇਬੀ ਤਾਂ ਨੀ।
ਵਾਹ ਜੀ। ਵਾਹ।
ਜਾਣੀ ਕਿ ਵਧੀਆ ਲਿਖਿਆ ਗਿਆ ਕਿ ਜਾਣੀ ਕਿ ਦੇਬੀ ਸਾਹਿਬ ਤੇ ਆਪਾਂ ਕਹਿ ਦਈਏ ਚਲੋ ਉਹਨਾਂ ਨੂੰ ਸੁਣ ਕੇ ਆਪਾਂ ਲਿਖਣ ਲੱਗੇ ਹਾਂ।
ਵਾਹ ਜੀ ਵਾਹ। ਅੱਛਾ ਜੀ, ਸਾਰੇ ਸਿੰਗਰਾਂ ਦੇ ਵਿੱਚੋਂ ਯਾਨੀ ਕਿ ਦੇਬੀ ਸਾਹਿਬ ਦੇ ਤੁਸੀਂ ਜ਼ਿਆਦਾ ਫੇਵਰੇਟ ਤੁਹਾਡੇ ਉਹ ਆ ਸਿੰਗਰ।
ਤੇ ਹਾਂ ਕਾਫੀ ਸੁਣਦੇ ਰਹੀਦਾ ਚਲੋ ਮਾਨ ਸਾਹਿਬ ਜਿਵੇਂ ਕਹਿ ਦਈਏ ਗੁਰਦਾਸ ਮਾਨ ਸਾਹਿਬ ਵਧੀਆ ਗੀਤ ਉਹਨਾਂ ਦੇ।
ਹਾਂ ਹਾਂਜੀ। ਹਾਂਜੀ ਹਾਂਜੀ। ਤੇ ਕੋਈ ਗੀਤ ਤੁਹਾਡਾ ਰਿਕਾਰਡ ਹੋਇਆ, ਉਹਦੇ ਬਾਰੇ ਚਾਨਣਾ ਪਾਓ, ਕਿੰਨੇ ਗੀਤ ਰਿਕਾਰਡ ਹੋ ਚੁੱਕੇ ਹੁਣ ਤੱਕ ਤੁਹਾਡੇ?
ਜਿਵੇਂ ਹੁਣ ਆਪਣੇ ਇੱਕ ਮੇਰਾ ਸੀਗਾ ਕਾਫੀ, ਹੁਣ ਤਾਂ ਉਹ ਹੋ ਗਏ ਗਿਆਰਾਂ ਬਾਰਾਂ ਸਾਲ ਬਾਜੀ ਛੱਡੀ ਆ ਕਬੂਤਰਾਂ ਦੀ, ਸ਼ੌਕ ਮਿੱਤਰਾਂ ਨੇ ਰੱਖ ਲਏ ਬੱਲੇ ਬੱਲੇ।
ਅੱਛਾ ਜੀ।
ਤੇ ਕਬੂਤਰਾਂ ਦੀ ਬਾਜੀ ਤੇ ਜਾਣੀ ਕਿ ਲਿਖਿਆ ਸੀ, ਹੁਣ ਥੋੜਾ ਯਾਦ ਨਹੀਂ, ਉਹ ਚਲੋ ਬਾਅਦ 'ਚ ਸੁਣਾ ਦਿਆਂਗੇ।
ਅੱਛਾ ਜੀ। ਵੈਸੇ ਅੱਜ ਹਾਂਜੀ ਹਾਂਜੀ ਇਹਨਾਂ ਦਿਨਾਂ 'ਚ ਕਬੂਤਰਾਂ ਦੀਆਂ ਬਾਜ਼ੀਆਂ ਵਾਹਵਾ ਥਾਂ 'ਤੇ ਹੋ ਰਹੀਆਂ, ਵੈਸੇ ਮਾਹੌਲ ਹੈਗਾ ਜੀ।
ਹਾਂਜੀ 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 ਹਾਂਜੀ। ਤੇ ਯਾਨੀ ਕਿ ਉਹ ਵੀ ਵਧੀਆ ਗੀਤ ਆਪਣਾ ਰਿਕਾਰਡ ਹੋਇਆ ਸੀਗਾ। ਕਈ ਵਾਰ ਅੱਜ ਕੱਲ੍ਹ ਸਟੋਰੀਆਂ ਟਾਈਮ ਪੈ ਜਾਂਦੀਆਂ।
ਅੱਛਾ ਜੀ।
ਤੇ ਜਿਵੇਂ ਸ਼ੇਅਰ ਤੁਹਾਨੂੰ ਮੈਂ ਸੁਣਾਉਣਾ ਇੱਕ ਹੋਰ।
ਜੀ।
ਕਹਿੰਦਾ ਬੁਰਾ ਹੁੰਦਾ ਕੰਮ ਜਿਹੜਾ ਸਮੇਂ ਸਿਰ ਹੋਵੇ ਨਾ, ਤੇ ਬੁਰੀ ਹੁੰਦੀ ਲਾਲੀ ਜਦੋਂ ਫਿੱਕੀ ਪੈ ਜੇ ਹੋਠਾਂ ਤੇ। ਬੁਰਾ ਹੁੰਦਾ ਕੰਮ ਜਿਹੜਾ ਸਮੇਂ ਸਿਰ ਹੋਵੇ ਨਾ, ਤੇ ਬੁਰੀ ਹੁੰਦੀ ਲਾਲੀ ਜਦੋਂ ਫਿੱਕੀ ਪੈ ਜੇ ਹੋਠਾਂ ਦੀ।
ਹੂੰ।
ਚੜ੍ਹਦੀ ਜਵਾਨੀ ਵਿੱਚ ਨਸ਼ਾ ਪੱਤਾ ਮਾਰਦਾ, ਚੜ੍ਹਦੀ ਜਵਾਨੀ ਵਿੱਚ ਨਸ਼ਾ ਪੱਤਾ ਮਾਰਦਾ, ਬੁਰੀ ਸਰਕਾਰ ਜਿਹੜੀ ਬਣੇ ਜਾਲੀ ਵੋਟਾਂ ਦੀ।
ਹਾਂਜੀ। ਬਿਲਕੁਲ। ਵਾਹ ਜੀ ਵਾਹ।
ਤਾਰਿਆਂ ਦੀ ਛਾਵੇਂ ਬਹੁਤਾ ਬੁਰਾ ਹੁੰਦਾ ਜਾਗਣਾ, ਤਾਰਿਆਂ ਦੀ ਛਾਵੇਂ ਬਹੁਤਾ ਬੁਰਾ ਹੁੰਦਾ ਜਾਗਣਾ, ਤੇ ਹਰ ਵੇਲੇ ਚੱਕੀ ਦੀ ਨੀ ਪੰਡ ਸਿਰ ਸੋਚਾਂ ਦੀ। ਬਹੁਤੇ ਸੋਹਣੇ ਕਾਲਾ ਟਿੱਕਾ ਲਾ ਲਿਆ ਕਰੋ, ਪੱਥਰਾਂ ਨੂੰ ਪਾੜ ਦਿੰਦੀ ਨਜ਼ਰੀਏ ਲੋਕਾਂ ਦੀ।
ਜੀ।
ਨਾ ਲਾਈ ਦਾਤੇ ਵਾਲਿਆ ਬੇਕਦਰਾਂ ਨਾ ਯਾਰੀ, ਬੁਰੀ ਹੁੰਦੀ ਰੜਕ ਦਿਲ ਉੱਤੇ ਚੋਟਾਂ ਦੀ, ਬੁਰੀ ਹੁੰਦੀ ਰੜਕ ਦਿਲ ਉੱਤੇ ਚੋਟਾਂ ਦੀ।
ਵਾਹ ਜੀ ਵਾਹ।
ਇਸੇ ਤਰ੍ਹਾਂ ਲਿਖੇ ਗੀਤ ਆਪਣੇ ਸ਼ੇਅਰ ਤੇ।
ਹਾਂਜੀ ਹਾਂਜੀ। ਇਹ ਫਿਰ ਜਦੋਂ ਤੁਸੀਂ ਗੀਤ ਲਿਖਣ ਬਹਿੰਦੇ ਹੋ, ਕੋਈ ਬਕਾਇਦਾ ਧਾਰ ਕੇ ਬਹਿੰਦੇ ਹੋ ਵੀ ਅੱਜ ਆਪਾਂ ਆਹ ਲਿਖਣਾ ਵਾ, ਤੇ ਵੈਸੇ ਕੁਦਰਤੀ ਤੁਹਾਨੂੰ ਦਿਮਾਗ 'ਚ ਕੋਈ ਆ ਜਾਂਦਾ ਜੀ, ਲਾਈਨਾਂ ਆ ਗਈਆਂ ਤੇ ਲਿਖ ਲਓ?
ਹਾਂਜੀ ਹਾਂਜੀ। ਕੁਦਰਤੀ ਪਾਇਆ। ਹਾਂਜੀ ਹਾਂਜੀ, ਜਦੋਂ ਵੀ ਕਿਤੇ ਬੈਠੇ ਚਲੋ ਆਪੇ ਆਪਣੀ ਇਸ ਤੇ ਲਿਖਣੀ ਆ, ਤੇ ਫਿਰ ਆਪਾਂ ਉਸ ਤੇ ਲਿਖ ਦਈਦਾ ਜਿਹੜੀ ਗੀਤ ਕੋਈ ਵੀ ਆਪਣਾ ਜਾਂ ਗੀਤ ਲਿਖਣਾ ਵਾ।
ਅੱਛਾ ਜੀ।
ਤੇ ਗੀਤ ਜਿਵੇਂ ਆਹ ਅੱਜ ਕੱਲ੍ਹ ਮਾਹੌਲ ਚੱਲਦਾ, ਮੁੰਡੇ ਕਹਿਣਗੇ ਬਾਈ ਗਾ ਯਾਰ ਉਹ, ਤੇ ਉਹ ਮੈਂ ਸੁਣਾਉਣਾ ਦੋ ਲਾਈਨਾਂ ਤੁਹਾਨੂੰ।
ਹਾਂਜੀ। ਹੂੰ। ਹਾਂਜੀ, ਆਉਣ ਦਿਓ ਜੀ।
ਉਹ ਮਹਾਰਾਜਿਆਂ ਦੇ ਵਰਗੀ ਚੜਾਈ ਜੱਟ ਦੀ, ਫੇਲ ਕਰਦੀ ਵਕੀਲਾਂ ਨੂੰ ਪੜ੍ਹਾਈ ਜੱਟ ਦੀ। ਮਹਾਰਾਜਿਆਂ ਦੇ ਵਰਗੀ ਚੜਾਈ ਜੱਟ ਦੀ, ਫੇਲ ਕਰਦੀ ਵਕੀਲਾਂ ਨੂੰ ਪੜ੍ਹਾਈ ਜੱਟ ਦੀ। ਉਹ ਪਲ ਦੀਆਂ ਪਲ ਚ ਸੁਣਾਉਂਦਾ, ਫੈਲਾ ਫੂਲਾ ਘੱਟ ਫੋਲਦਾ। ਟੰਗੀ ਮੋਢੇ ਤੇ ਦਨਾਲੀ ਗੱਲਾਂ ਕਰਦੀ, ਉਹ ਗੱਭਰੂ ਤਾਂ ਘੱਟ ਬੋਲਦਾ। ਟੰਗੀ ਮੋਢੇ ਤੇ ਦਨਾਲੀ ਗੱਲਾਂ ਕਰਦੀ, ਉਹ ਗੱਭਰੂ ਤਾਂ ਘੱਟ ਬੋਲਦਾ। ਉਹ ਫੈਨ ਮਹਾਰਾਜਾ ਰਣਜੀਤ ਸਿੰਘ ਦਾ, ਲੈਣਾ ਕਬਜ਼ਾ ਉਹ ਕੰਮ ਉਹਦਾ ਬਿੰਦ ਦਾ। ਉਹ ਫੈਨ ਮਹਾਰਾਜਾ ਰਣਜੀਤ ਸਿੰਘ ਦਾ, ਕਬਜ਼ਾ ਉਹ ਕੰਮ ਉਹਦਾ ਬਿੰਦ ਦਾ। ਪਾਲਾ ਦਾਤੇ ਵਾਲਾ ਦਾਤੇ ਵਾਲਾ ਕਹਿੰਦੇ ਆ, ਹਰਪਾਲ ਦਾਤੇ ਵਾਲਾ ਦਾਤੇ ਵਾਲਾ ਕਹਿੰਦੇ ਆ, ਤੇ ਪਿੰਡ ਜੀ ਦਾ ਮੋਗੇ ਕੋਲ ਦਾ। ਟੰਗੀ ਮੋਢੇ ਤੇ ਗੱਲਾਂ ਕਰਦੀ, ਉਹ ਗੱਭਰੂ ਤਾਂ ਘੱਟ ਬੋਲਦਾ।
ਵਾਹ ਜੀ ਵਾਹ।
ਟੰਗੀ ਮੋਢੇ ਤੇ ਦਨਾਲੀ ਗੱਲਾਂ ਕਰਦੀ, ਗੱਭਰੂ ਤਾਂ ਘੱਟ ਬੋਲਦਾ। ਕਿਵੇਂ ਬੰਨ ਕੇ ਰੰਗ ਕਿ ਨਹੀਂ
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ। ਸੋ ਸਾਡੇ ਨਾਲ ਸਾਡੇ ਦਰਸ਼ਕ ਵੀ ਜੁੜੇ ਹੋਏ ਨੇ ਲਾਈਵ ਦੇ ਵਿੱਚ, ਤੇ ਸੋ ਦਰਸ਼ਕੋ ਵੀਡੀਓ ਨੂੰ ਲਾਈਕ ਕਰ ਦਿਓ ਤੇ ਹਮੇਸ਼ਾ ਥੱਲੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ, ਤੇ ਸਾਡੀ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਕਰ ਦਿਓ।
ਜੁੜੇ ਹੋਏ ਆ ਤੇ ਕੋਈ ਨਾ, ਪਹਿਲੀ ਮੁਲਾਕਾਤ ਹੈ ਨਾ ਆਪਣੀ ਬੱਲੀ ਸਾਹਿਬ ਨਾਲ, ਆਪਾਂ ਹੁਣ ਦੁਬਾਰਾ ਲਾਈਵ ਹੋਇਆ ਕਰਾਂਗੇ, ਰੰਗ ਬੰਨੇ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਆਪਣਾ ਕੋਈ ਨਹੀਂ, ਆਪਾਂ ਚੈਨਲ ਆਪਾਂ ਵੀ ਸ਼ੁਰੂਆਤ ਹੀ ਕਰ ਰਹੇ ਹੋ, ਇੱਥੇ ਕੋਈ ਰਿਹਰਸਲ ਹੀ ਹੋ ਜੂ ਆਪਣੀ।
ਹਾਂ, ਇਹ ਮੈਂ ਨਾ ਹੁਣੇ ਆਇਆ ਸੀ ਤੇ ਮੈਨੂੰ ਕਹਿੰਦੇ ਵੀ ਕਿਵੇਂ ਸੀ, ਦਸ ਮਿੰਟ ਮੈਂ ਹੈਗਾ ਟਾਈਮ, ਫੇਰ ਕਿਤੇ ਕਾਪੀ ਲੈ ਕਾਪੀ ਲੈ ਕੇ ਬੈਠਿਆ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਨਾਲੇ ਆਪਣੀ ਰਿਹਰਸਲ ਹੋ ਜੂ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਤਰੱਕੀਆਂ ਕਰਨੀਆਂ, ਫਿਰ ਵੱਡੇ ਚੈਨਲਾਂ 'ਤੇ ਤੁਹਾਡੀ ਇੰਟਰਵਿਊ ਹੋਇਆ ਕਰਨੀ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ ਆਪਣੇ ਪੰਜਾਬ ਨੂੰ ਸਾਰੇ ਨੂੰ।
ਹਾਂਜੀ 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 ਹਾਂਜੀ। ਜਿਹੜੀ ਇਹ ਕਲਾ ਵਾ, ਇਹ ਗੋਡ ਗਿਫਟ ਹੁੰਦਾ ਜੀ, ਪਰਮਾਤਮਾ ਕਿਸੇ ਕਿਸੇ ਬੰਦੇ ਨੂੰ ਇਹ ਕਲਾ ਦਿੰਦਾ ਵਾ।
ਹਾਂਜੀ
ਤੇ ਹੋਰ ਸੁਣਾਓ ਕੋਈ ਗੱਲਬਾਤ ਤੁਸੀਂ?
ਹਾਂਜੀ, ਹੋਰ ਬਸ ਜੀ, ਤੁਸੀਂ ਦੱਸੋ ਹੋਰ ਆਪਣਾ ਸ਼ੇਅਰ ਸੁਣਾ ਦਈਏ।
ਹਾਂਜੀ ਹਾਂਜੀ, ਆਉਣ ਤੋਂ ਸ਼ੇਅਰ ਆਉਣ ਦਿਓ।
ਅੱਜ ਕੱਲ੍ਹ ਮੇਨ ਤਾਂ ਪੈਸਾ ਹੀ ਚੱਲਦਾ ਜੀ, ਪੈਸੇ ਤੇ ਲਿ- ਕਹਿੰਦਾ ਐਸੀ ਕਿਹੜੀ ਥਾਂ ਜਿੱਥੇ ਪੈਸੇ ਦਾ ਨੀ ਨਾਂ, ਐਸੀ ਕਿਹੜੀ ਥਾਂ ਜਿੱਥੇ ਪੈਸੇ ਦਾ ਨੀ ਨਾਂ, ਕਈਆਂ ਫੁੱਲਾਂ ਨਾਲ ਸੂਲਾਂ ਬਣ ਖਹਿ ਗਿਆ ਏ ਪੈਸਾ।
ਬਿਲਕੁਲ ਜੀ। ਹੂੰ। ਜੀ।
ਕਈਆਂ ਫੁੱਲਾਂ ਨਾਲ ਸੂਲਾਂ ਬਣ ਖਹਿ ਗਿਆ ਏ ਪੈਸਾ। ਛੱਡ ਆਪਣਾ ਹੀ ਦੇਸ ਅਸੀਂ ਜਾਈਏ ਪਰਦੇਸ, ਛੱਡ ਆਪਣਾ ਹੀ ਦੇਸ ਅਸੀਂ ਜਾਈਏ ਪਰਦੇਸ, ਦੂਰ ਆਪਣਿਆਂ ਕੋਲੋਂ ਸਾਨੂੰ ਲੈ ਗਿਆ ਏ ਪੈਸਾ। ਅਸੀਂ ਭੁੱਲੇ ਸਤਿਕਾਰ, ਭੁੱਲੇ ਸਤਿਕਾਰ ਨਾਲੇ ਭੁੱਲ ਗਏ ਪਿਆਰ।
ਜੀ।
ਵੈਸੇ ਨਾ ਗੱਲ ਕਹਿਣੀ ਨਹੀਂ ਚਾਹੁੰਦਾ ਸੀ, ਅੱਜ ਕੱਲ੍ਹ ਜਿਹੜੇ ਬੱਚੇ ਜਿਹੜੇ ਆ ਯਾਨੀ ਕਿ ਬਹੁਤ ਆਪਣੇ ਹੱਥੋਂ ਬਾਹਰ ਨਿਕਲਦੇ ਜਾਂਦੇ ਆ ਜੀ।
ਜੀ।
ਇਹਨਾਂ ਨੂੰ ਬਹੁਤ ਘੱਟ ਘਰਾਂ ਦੇ ਹੈਗੇ ਬੱਚੇ ਜਿਨ੍ਹਾਂ ਨੂੰ ਸਤਿਕਾਰ ਵੀ ਬੱਚੇ ਨੂੰ ਬੁਲਾਉਣਾ ਕਿਸੇ ਨੂੰ ਵੱਡੇ ਨੂੰ, ਆਪਾਂ ਕਿੰਨਾ ਆਦਰ ਕਰਦੇ ਰਹੇ ਬੱਚੇ ਆਪਣੇ ਸਾਰੇ ਵੱਡਿਆਂ ਦਾ, ਪਰ ਅੱਜ ਕੱਲ੍ਹ ਬਹੁਤ ਬੇਸਤਿਕਾਰ ਨਾਲੇ ਭੁੱਲ ਗਏ ਪਿਆਰ, ਸਭ ਕਰ ਸਭ ਕੁਝ ਬਣ ਕੇ ਹੀ ਰਹਿ ਗਿਆ ਪੈਸਾ।
ਬਿਲਕੁਲ ਜੀ। ਜੀ ਜੀ। ਹੂੰ।
ਦਾਤੇ ਵਾਲੇ ਪਾਲ ਯਾਰੀ ਲਾਈਏ ਕਿਹਦੇ ਨਾਲ, ਹੁਣ ਯਾਰੀਆਂ ਦੇ ਵਿੱਚ ਪੈ ਗਿਆ ਏ ਪੈਸਾ, ਪੈ ਗਿਆ ਏ ਪੈਸਾ।
ਜੀ। ਪੈ ਗਏ, ਬਿਲਕੁਲ ਜੀ।
ਯਾਨੀ ਕਿ ਅੱਜ ਕੱਲ੍ਹ ਬਹੁਤ ਦੇਣਾ ਪੈਂਦਾ, ਮੇਨ ਪੈਸਾ ਨਹੀਂ ਹੁੰਦਾ ਆਪਣੇ।
ਜੀ ਜੀ। ਜੀ ਜੀ।
ਹਾਂਜੀ।
ਤੇ ਪੈਸਾ ਚੀਜ਼ ਹੀ ਇਹੋ ਜਿਹੀ ਹੈ ਜੀ, ਆਪ ਕਈ ਵਾਰੀ ਰਿਸ਼ਤੇਦਾਰੀਆਂ 'ਚ ਵੀ ਫਰਕ ਪਵਾ ਦਿੰਦਾ, ਯਾਰਾਂ ਮਿੱਤਰਾਂ 'ਚ ਵੀ ਫਰਕ ਪਵਾ ਦਿੰਦਾ ਜਿਹੜਾ ਇਹ ਪੈਸਾ ਵਾ।
ਫੋਨ ਆ ਗਿਆ।
ਸੋ ਤੁਸੀਂ ਫਿਰ ਡਾਇਰੀ ਅਤੇ ਪੈੱਨ ਆਪਦੀ ਜੇਬ ਦੇ ਵਿੱਚ ਹੀ ਰੱਖਦੇ ਹੋਵੋਗੇ ਅਤੇ ਜਦੋਂ ਜੀਅ ਕਰਦਾ ਤਾਂ ਉਦੋਂ ਹੀ ਲਿਖ ਲੈਂਦੇ ਹੋ?
ਤਾਂ ਫੋਨ ਦਾ ਉਹ ਨਾਲ ਹੀ ਰਿਕਾਰਡ ਕਰ ਲਈਦਾ ਜਾਂ ਯਾਦ ਹੀ ਰਹਿ ਜਾਂਦਾ ਉਹਨਾਂ ਕੁ।
ਅੱਛਾ ਅੱਛਾ, ਹਾਂ। ਨਹੀਂ ਨਹੀਂ, ਉਹ ਵੀ ਵਧੀਆ ਚੀਜ਼ ਆ ਜੀ।
ਹਾਂਜੀ
ਵੈਸੇ ਜਿੰਨਾ ਜਿਵੇਂ ਤੁਸੀਂ ਹੁਣ ਬਿਨਾਂ ਕਾਪੀ ਤੋਂ ਦੇਖ ਕੇ ਇੱਦਾਂ ਬੋਲ ਰਹੇ ਹੋ, ਇਹ ਤਾਂ ਸਭ ਤੋਂ ਵਧੀਆ ਗੱਲ ਆ।
ਹਾਂਜੀ ਹਾਂਜੀ।
ਇੱਕ ਦੇਖ ਕੇ ਬੋਲਣਾ ਅਤੇ ਇੱਕ ਵੈਸੇ ਕੁਦਰਤੀ ਸਿੱਧਾ ਲਾਈਵ ਬੋਲਣਾ।
ਮੈਂ ਤੁਹਾਡੇ ਤੁਹਾਨੂੰ ਦੱਸਾਂਗਾ ਮੋਟਰ ਤੇ ਚੱਲ ਵੜਦਾ। ਹਾਂਜੀ ਹਾਂਜੀ ਹਾਂਜੀ, ਦਸ ਮਿੰਟ ਇਹ ਤਾਂ ਹੈਗਾ ਜੀ।
ਹਾਂ, ਹਾਂਜੀ ਹਾਂਜੀ ਹਾਂਜੀ।
ਇਸੇ ਤਰ੍ਹਾਂ ਜਿਵੇਂ ਆਹ ਲਿਖਿਆ, ਉਹ ਕਹਿੰਦਾ ਯਾਰੀਆਂ ਦੀ ਗੱਲ ਤਾਂ ਹਰ ਕੋਈ ਕਰਦਾ, ਯਾਰਾਂ ਲਈ ਯਾਰੀ ਪਿੱਛੇ ਕੋਈ ਕੋਈ ਮਰਦਾ। ਕਈਆਂ ਦੀ ਉਹ ਯਾਰੀ ਹੁੰਦੀ ਖਾਣ ਪੀਣ ਦੀ, ਆਖੇ ਪੱਕੀ ਯਾਰੀ ਯਾਰਾਂ ਦੀ ਦੀਵਾਰ ਚੀਨ ਦੀ। ਹੈਲੋ ਹਾਏ ਵਾਲੇ ਵੀ ਉਹ ਮਿਲ ਜਾਂਦੇ ਬੜੇ, ਕੋਈ ਕੋਈ ਨਾਲ ਮਾੜੇ ਵਕਤ ਹੀ ਖੜੇ। ਉਹਨਾਂ ਨਾਲ ਖੜੇ ਆ ਉਹਨਾਂ ਨਾਲ ਖੜਾਂਗੇ ਜਿਹੜੇ ਦਿਲੋਂ ਲਾ ਕੇ ਸਿਰ ਨਾਲ ਨਿਭਾਈ ਜਾਂਦੇ ਨੇ।
ਹੂੰ।
ਇਹੋ ਜਿਹੇ ਯਾਰਾਂ ਕੋਲੋਂ ਲੈਣਾ ਕੀ ਆ ਆਪਾਂ ਜਿਹੜੇ ਯਾਰਾਂ ਨਾਲ ਗੇਮ ਹੀ ਕਮਾਈ ਜਾਂਦੇ।
ਕਮਾਈ ਜਾਂਦੇ, ਵਾਹ ਜੀ ਵਾਹ, ਬਹੁਤ ਖੂਬ।
ਠੀਕ ਹੈ, ਹੁਣ ਤੁਹਾਨੂੰ ਪਤਾ ਸਰਪੰਚੀ ਵੀ ਆ ਨਾ, ਤੇ ਆਪਣੀ ਸਰਪੰਚੀ ਵਾਲਾ ਪਤਾ ਲੱਗ ਗਿਆ ਹੁਣ ਤੁਹਾਨੂੰ, ਬੰਦੇ ਕਈ ਨਾਲ ਰਹਿ ਨਿਭਾ ਜਾਂਦੇ।
ਹਾਂ ਹਾਂਜੀ ਹਾਂਜੀ।
ਕਹਿੰਦਾ ਹੱਥ ਕਾਇਮ ਰੱਖੇ ਨਹੀਂ ਰੱਖੇ ਹਥਿਆਰ, ਹੱਥ ਕਾਇਮ ਰੱਖੇ ਨਹੀਂ ਰੱਖੇ ਹਥਿਆਰ, ਵੈਰੀ ਤੋਂ ਵੀ ਬੁਰਾ ਯਾਰ ਨਿਕਲੇ ਗਦਾਰ।
ਸਹੀ ਗੱਲ ਹੈ।
ਕਹਿੰਦਾ ਸੂਰਤ ਕੀ ਚੱਟਣੀ ਚੰਗੀ ਜਾਣੀ ਸੀਰਤਾਂ, ਸੂਰਤ ਕੀ ਚੱਟਣੀ ਜੇ ਚੰਗੀ ਜਾਣੀ ਸੀਰਤਾਂ, ਮੂੰਹ ਤੇ ਬਾਈ ਬਾਈ ਉਹ ਦਿਲ ਵਿੱਚ ਈਰਖਾ।
ਜੀ।
ਚੰਗਿਆਂ ਕੰਮਾਂ ਦੇ ਚੰਗੇ ਨਿਕਲਦੇ ਸਿੱਟੇ, ਪਰ ਚੰਗੇ ਨਹੀਂ ਹੁੰਦੇ ਬਹੁਤੇ ਕਿੱਤੇ ਜਾਂ ਮਿੱਤੇ। ਦਾਤੇ ਵਾਲਿਆ ਮਿੱਤ ਕਦੋਂ ਹੁੰਦੇ ਕਿਸੇ ਦੇ, ਜਿਹੜੇ ਕਰ ਅਹਿਸਾਨ ਜੇ ਗਿਣਾਈ ਜਾਂਦੇ।
ਜੀ।
ਇਹੋ ਜਿਹੇ ਯਾਰਾਂ ਕੋਲੋਂ ਲੈਣਾ ਕੀ ਆਪਾਂ ਜਿਹੜੇ ਯਾਰਾਂ ਨਾਲ ਗੇਮ ਹੀ ਕਮਾਈ ਜਾਂਦੇ।
ਜੀ। ਜੀ।
ਇਹਨੂੰ ਰਹਿ ਕੇ ਵੀ ਨਾਲ ਕਰ ਜਾਣ।
ਬਹੁਤ ਬਹੁਤ ਖੂਬ, ਬਹੁਤ ਖੂਬ।
ਹਾਂਜੀ।
ਫਿਰ ਤੁਹਾਡੇ ਯਾਰ ਦੋਸਤ ਮਿੱਤਰ ਜਿਵੇਂ ਜਦੋਂ ਮੈਰਿਜ ਵਗੈਰਾ ਜਾਂ ਕਿਸੇ ਪਾਰਟੀਆਂ 'ਤੇ ਤੁਸੀਂ ਜਾਂਦੇ ਹੋ ਜਦੋਂ ਹੈ ਨਾ, ਉਦੋਂ ਮੈਨੂੰ ਲੱਗਦਾ ਤੁਹਾਡੇ ਯਾਰ ਬੇਲੀ ਕਹਿ ਦਿੰਦੇ ਵੀ ਆ ਬਾਈ ਪਾਲਿਆ ਸੁਣਾ ਕੁਝ ਨਾ ਕੁਝ ਹੈ ਨਾ, ਕਿਉਂਕਿ ਤੁਹਾਡੀਆਂ ਵੀਡੀਓ ਮੈਂ ਪਿਛਲੇ ਟਾਈਮ 'ਚ ਵੇਖੀਆਂ ਸੀ ਸਿਆਲਾਂ ਦੇ ਸੀਜ਼ਨ ਐਤਕੀ ਵਿਆਹਾਂ 'ਤੇ ਤੁਸੀਂ ਬੜੇ ਰੰਗ ਬੰਨੇ।
ਹਾਂਜੀ। ਹਾਂਜੀ, ਕਹਿ ਦਿੰਦੇ ਜਿੱਥੇ। ਹਾਂਜੀ ਹਾਂਜੀ। ਉੱਥੇ ਹਾਂਜੀ, ਉੱਥੇ ਮੱਲੋ ਮੱਲੀ। ਉਹ ਜਿਹੜੇ ਵੀ ਜਿੱਥੇ ਤੁਸੀਂ ਕਮੈਂਟ ਕੀਤਾ ਸਾਨੂੰ ਇੰਟਰਵਿਊ ਦਾ ਮੌਕਾ ਦਿਓ।
ਹੂੰ।
ਤਾਂ ਰੌਲੀਓ ਸੀਗਾ ਮੁੰਡਾ ਟੈਂਕਾ, ਤੇ ਉਹਦੀ ਮੈਰਿਜ ਸੀ, ਤੇ ਜਾਣੀ ਕਿ ਉਹ ਮੈਰਿਜ ਵੀ ਮਤਲਬ ਕਿ ਕਾਫੀ ਟਾਈਮ ਜਾਣੀ ਕਿ ਆਏ ਹੋ ਬਾਅਦ ਚ ਕਰ ਪੁਰਾਣੇ ਮੈਰਿਜ ਦੀ ਗੱਲ ਚੱਲਦੀ ਸੀ।
ਅੱਛਾ ਜੀ।
ਤੇ ਉਹ ਮੈਂ ਬਾਅਦ ਚ ਮੈਨੂੰ ਕਹਿੰਦੇ ਜੀ ਤੂੰ ਸੁਣਾ, ਮੈਂ ਕਿਹਾ ਵੀ ਕਹਿੰਦੇ ਉਹ ਮੁੰਡਾ ਕੁੜੀਆਂ ਵਰਗਾ ਸੀ, ਉਸ ਨੂੰ ਤੁਸੀਂ ਦੇ- ਦੇਖਿਆ ਹੀ ਆ, ਜਾਣੀ ਕਿ ਵਿਗੜਿਆ ਤੇਰੇ ਕਰਕੇ।
ਅੱਛਾ ਅੱਛਾ। ਹਾਂਜੀ ਹਾਂਜੀ। ਹੂੰ।
ਤੇ ਮੈਂ ਕਿਹਾ ਵੀ ਇਹ ਇਹ ਸ਼ਗਨ ਪਾਈ ਜਾਂਦੇ ਸੀ ਟੈਂਕੇ ਦਾ, ਤੇ ਇਹ ਸਾਰੇ ਕਹਿੰਦੇ ਸੁਣਾ।
ਅੱਛਾ ਜੀ।
ਤੇ ਮੈਂ ਮੁੜ ਕੇ ਮੈਂ ਕਿਹਾ ਟੈਂਕੇ ਮੈਂ ਪਾਲਾ ਬੋਲਦਾ, ਤੇ ਮੈਂ ਕਿਹਾ ਹੁਣ ਪਤਾ ਲੱਗੇ ਕੌਣ, ਮੁੜ ਕੇ ਮੈਂ ਕਿਹਾ ਨਹੀਂ ਕਿ ਨਹੀਂ ਪਤਾ ਲੱਗਦਾ ਵੀ ਕੌਣ ਗਾ ਰਿਹਾ। ਤੇ ਫਿਰ ਉਹ ਸੀਗਾ, ਉਹ ਸ਼ਹਿਰੋਂ ਬਹਿ ਕੇ ਆ ਜਾਂਦਾ ਸੀ ਟਾਂਗੇ ਤੇ, ਸ਼ੌਂਕੀਆ ਗੇੜਾ ਦਿੰਦਾ ਸੀ ਜੋ ਹਾਂਡੇ ਤੇ।
ਹਾਂਜੀ ਹਾਂਜੀ। ਹੂੰ।
ਅੱਜ ਬੋਲਟ ਲੈ ਆਇਆ ਉਹ ਵੀ ਘਰਦਿਆਂ ਦੇ ਨਾਲ ਲੜ ਕੇ, ਅੱਜ ਬੋਲਟ ਲੈ ਆਇਆ ਉਹ ਵੀ ਘਰਦਿਆਂ ਦੇ ਨਾਲ ਲੜ ਕੇ।
ਹੂੰ। ਹਾਂਜੀ।
ਮੁੰਡਾ ਕੁੜੀਆਂ ਵਰਗਾ ਸੀ ਨੀ ਕੁੜੀਏ ਵਿਗੜਿਆ ਤੇਰੇ ਕਰਕੇ, ਮੁੰਡਾ ਕੁੜੀਆਂ ਵਰਗਾ ਸੀ ਨੀ ਕੁੜੀਏ ਵਿਗੜਿਆ ਤੇਰੇ ਕਰਕੇ।
ਜੀ।
ਨੀ ਹੁਣ ਪਾਲਾ ਦਾਤੇ ਦਾ ਉਹ ਨਹੀਂ ਇੱਥੇ ਆਉਂਦਾ, ਗੇੜੀ ਤੇਰੇ ਕਰਕੇ ਨੀ ਚੰਡੀਗੜ੍ਹ ਦੀ ਲਾਉਂਦਾ। ਉਹ ਟੈਂਕਾ ਰੌਲੀ ਵਾਲਾ ਨੀ, ਇਸ ਵਿੱਚ ਐਂ ਵੀ ਕਿਹਾ ਸੀ ਮੈਂ, ਹੁਣ ਉਹ ਨਹੀਂ ਇੱਥੇ ਆਉਂਦਾ ਤੇਰੇ ਕਰਕੇ ਨੀ ਗੇੜੀ ਚੰਡੀਗੜ੍ਹ ਦੀ ਲਾਉਂਦਾ।
ਠੀਕ ਹੈ।
ਐਮ ਐਲ ਏ ਨਾਲ ਯਾਰੀ ਹੈ, ਐਮ ਐਲ ਏ ਨਾਲ ਯਾਰੀ ਹੈ, ਤਾਂ ਹੀ ਖੜ ਜਾਂਦਾ ਏ ਅੜ ਕੇ। ਮੁੰਡਾ ਕੁੜੀਆਂ ਵਰਗਾ ਸੀ ਨੀ ਕੁੜੀਏ ਵਿਗੜਿਆ ਤੇਰੇ ਕਰਕੇ। ਯਾਨੀ ਕਿ ਇਹ ਕਾਫੀ ਲੋਕਾਂ ਦੇ ਕਮੈਂਟ ਵੀ ਆਏ, ਕਹਿੰਦੇ ਯਾਰ ਬਾਈ ਨਜ਼ਾਰਾ ਲਿਆ ਤੂੰ ਤੱਕ ਵਿਆਹ ਤੇ।
ਵਾਹ ਜੀ ਵਾਹ। ਹਾਂ, ਹਾਂਜੀ ਹਾਂਜੀ।
ਉਹ ਯਾਨੀ ਕਿ ਜਿਹੜਾ ਆਪਣਾ ਆਰਟਿਸਟ ਉਹਨਾਂ ਨੇ ਨਹੀਂ ਜਿੰਨਾ ਤੂੰ ਵੀ ਵਧੀਆ ਕਰਤਾ। ਚੱਲ ਗਾਏ ਤਾਂ ਹੋਰ ਵੀ ਸੀਗਾ ਸ਼ੇਅਰ ਜੇ ਉੱਥੇ, ਚੱਲ ਇੱਕ ਨਹੀਂ ਰਿਕਾਰਡਿੰਗ ਇਹਨਾਂ ਨੇ ਕੀਤੀ ਮੁੰਡਿਆਂ ਨੇ। ਤੇ ਫਿਰ ਜਿੱਥੇ ਕੋਕਰੀ ਮੁੰਡੇ ਤੋਂ ਗਏ ਅਸੀਂ, ਬਾਕਸਰ ਸਾਹਿਬ ਵੀ ਗਏ ਕਾਫੀ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਕਹਿ ਹੀ ਦਿੰਦੇ ਬਈ ਯਾਰ ਮੈਕ ਫੜ ਕੇ, ਮੈਕ ਤਾਂ ਹੁੰਦਾ ਹੀ ਆ, ਤੂੰ ਗਾਉਣਾ ਹੀ ਆ।
ਅੱਛਾ ਜੀ। ਹਾਂਜੀ ਹਾਂਜੀ। ਜੀ ਜੀ ਜੀ।
ਹਾਂ।
ਤੇ
ਜਿਵੇਂ ਅੱਜ ਕੱਲ੍ਹ ਆਪਣੀ ਨਵੀਂ ਪੀੜ੍ਹੀ ਬਾਹਰ ਜਾ ਰਹੀ ਆ ਪ੍ਰਦੇਸ਼ ਦੇ ਵਿੱਚ।
ਬਸ ਜੀ।
ਹਾਂਜੀ, ਉਹ ਤੇ ਸੁਣਾਉਣੇ ਆ ਤੇ ਮੁਲਾਕਾਤ ਆਪਣੀ ਭੱਟੀ ਇੱਕ ਫੇਰ ਕਰ ਲਾਂਗੇ। ਤੇ ਤੇ ਮੈਂ ਤੈਨੂੰ ਆਹ ਸੁਣਾ ਕੇ ਫਿਰ ਆਪਾਂ ਚਲੋ ਸਮਾਪਤੀ ਲਈ ਪਹੁੰਚਦੇ ਆ।
ਹਾਂਜੀ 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 ਬਿਲਕੁਲ। ਇਸ ਤੋਂ ਬਾਅਦ ਤੁਹਾਡੇ ਨਾਲ ਇੱਕ ਉਹ ਕਬੂਤਰਾਂ ਵਾਲਾ ਜ਼ਰੂਰ ਸੁਣਾ ਦਿਓ, ਕਿਉਂਕਿ ਅੱਜ ਮਾਹੌਲ ਚੱਲਦਾ, ਬਾਜੀਆਂ ਚੱਲਦੀਆਂ, ਕਬੂਤਰਾਂ ਵਾਲਾ ਜ਼ਰੂਰ ਸੁਣਾ ਦਿਓ ਬਾਜੀ ਵਾਲਾ।
ਤੇ ਮੈਂ ਆਪਾਂ ਕਰ ਲਿਆ। ਮੈਂ ਨਾ ਉਹ ਥੋੜਾ ਯਾਦ ਨਹੀਂ ਮੈਨੂੰ, ਰਿਕਾਰਡਿੰਗ ਕਾਫੀ ਟਾਈਮ ਦੀ ਕੀਤੀ ਸੀ, ਤੇ ਉਹ ਮੈਂ ਜਾਣੀ ਕਿ ਯਾਦ ਕਰਕੇ ਫੇਰ ਬਾਜ਼ੀਆਂ ਵਾਲਾ ਵੀ ਕਰਾਂਗੇ, ਸਪੈਸ਼ਲੀ ਕਰਾਂਗੇ ਬਾਜ਼ੀਆਂ ਵਾਲੇ ਤੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਜਿਵੇਂ ਆਪਾਂ ਬਾਹਰ ਚਲੇ ਜਾਈਏ ਹਨਾ, ਵਤਨ ਦੀ ਯਾਦ ਤਾਂ ਆਉਂਦੀ ਹੋਈ ਆ, ਭਲਾ ਬੱਚਾ ਗਿਆ ਤੇ ਭਲਾ ਕੋਈ ਵੀ ਗਿਆ, ਯਾਦ ਤਾਂ ਵਤਨ ਦੀ ਨੈਣੀ ਹੰਝੂ ਲੈ ਕੇ ਆਉਂਦੀ ਆ।
ਹਾਂਜੀ। ਬਿਲਕੁਲ ਜੀ।
ਤੇ ਉਹ ਮੈਂ ਤੁਹਾਨੂੰ ਸੁਣਾਉਣਾ ਵੀ ਬਾਹਰਲੇ ਮੁਲਕ ਉੱਥੇ ਲਿਖਿਆ, ਜਾਣੀ ਕਿ ਮੈਂ ਬਾਹਰ ਗਿਆ ਸੀ।
ਜੀ।
ਛੱਡ ਕੇ ਵਤਨ ਪਿਆਰਾ ਆ ਪਰਦੇਸੀ ਵਸ ਗਿਆ, ਦਿਲ ਪੁੱਛਿਆ ਹੀ ਜਾਣਦਾ ਉੱਤੋਂ ਉੱਤੋਂ ਹੱਸਦੇ ਆਂ। ਰੱਬਾ ਸਾਡੀ ਝੋਕ ਕਿਉਂ ਇੰਨੀ ਜਨਮ ਭੂਮੀ ਤੋਂ ਦੂਰ ਖਿਡਾਈ ਏ, ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ, ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ।
ਲੈ ਕੇ ਆਈ।
ਉਹ ਦਿਲ ਕਰਦਾ ਸੀ ਮਾਂ ਦੇ ਹੱਥ ਦੀ ਰੋਟੀ ਖਾਣੇ ਨੂੰ, ਤੇ ਸੁਬਾਹ ਸਵੇਰੇ ਉੱਠ ਕੇ ਗੁਰੂ ਦਵਾਰੇ ਜਾਵਣ ਨੂੰ, ਪਰ ਕੰਮਾਂ ਕਾਰਾਂ ਨੇ ਤਾਂ ਸਾਡੀ ਸੁਰਤ ਭੁਲਾਈ ਏ, ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ। ਉਹ ਚੇਤੇ ਕਰਕੇ ਸੱਜਣ ਪਿਆਰੇ ਨੈਣੋਂ ਹੰਝੂ ਡੁੱਲਦੇ, ਨਾ ਭੁੱਲੇ ਮਹਿਫਲ ਯਾਰਾਂ ਦੀ ਨਾ ਯਾਰ ਪੁਰਾਣੇ ਭੁੱਲਦੇ, ਬੇਸ਼ੱਕ ਨਵਿਆਂ ਯਾਰਾਂ ਦੇ ਨਾਲ ਯਾਰੀ ਲਾਈ ਏ, ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈ ਏ।
ਜੀ
ਹਰਪਾਲ ਵਤਨ ਦੀ ਚੱਕ ਕੇ ਮਿੱਟੀ ਅਸੀਂ ਮੱਥੇ ਨੂੰ ਲਾਈਏ, ਜਿਹਨੇ ਦੌਲਤ ਸ਼ੋਹਰਤ ਦਿੱਤੀ ਉਹਨੂੰ ਵੀ ਕਿਵੇਂ ਭੁਲਾਈਏ, ਦਾਤੇ ਵਾਲਾ ਦੋ ਦੇਸ਼ਾਂ ਦਾ ਹੋਇਆ ਕਰਜ਼ਾਈ ਏ, ਯਾਦ ਵਤਨ ਦੀ ਨੈਣੀ ਹੰਝੂ ਲੈ ਕੇ ਆਈਏ।
ਜੀ, ਬਹੁਤ ਖੂਬ, ਬਹੁਤ ਖੂਬ, ਬਹੁਤ ਵਧੀਆ ਜੀ, ਬਹੁਤ ਵਧੀਆ ਤੁਸੀਂ ਰੰਗ ਬੰਨਿਆ ਸਾਡੇ ਚੈਨਲ ਤੇ।
ਠੀਕ ਹੈ ਜੀ।
ਸੋ ਸਾਨੂੰ ਸਮਾਂ ਦਿੱਤਾ ਇਹ ਕੀਮਤੀ ਸਮੇਂ 'ਚੋਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਧੀਆ ਵਧੀਆ ਲੱਗਾ ਜੀ ਗੱਲਾਂ ਬਾਤਾਂ।
ਇਸੇ ਤਰ੍ਹਾਂ ਆਪਾਂ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਰੱਖਾਂਗੇ ਤੇ ਤੁਹਾਡੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰਾ ਜਿਹੜਾ ਤੁਹਾਡੇ ਅੰਦਰੋਂ ਅਸੀਂ ਸੰਗੀਤ ਦਾ ਜੋ ਕਲਾ ਵਾ ਤੁਹਾਡੇ ਅੰਦਰ, ਉਹਨੂੰ ਆਪਾਂ ਲੋਕਾਂ ਦੇ ਵਿੱਚ ਜਿਹੜਾ ਲੈ ਕੇ ਜਾਵਾਂਗੇ।
ਹਾਂਜੀ ਹਾਂਜੀ।
ਸੋ ਅੱਜ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕੋਈ ਗੱਲ ਅਖੀਰ ਤੇ ਕੋਈ ਮੈਸੇਜ ਦੇਣਾ ਚਾਹੁੰਦੇ, ਕੋਈ ਗੱਲ ਦਰਸ਼ਕਾਂ ਨੂੰ ਕਹਿਣੀ ਚਾਹੁੰਦੇ ਤਾਂ ਕਹਿ ਸਕਦੇ ਜੀ।
ਜੀ ਸਾਹਿਬ ਬਹੁਤ ਬਹੁਤ ਮਿਹਰਬਾਨੀ। ਇਹੀ ਜਿਹੜਾ ਆਪਣਾ ਆਪਸ ਵਿੱਚ ਆਪਸੀ ਪਿਆਰ ਮੁਹੱਬਤ ਬਣਾ ਕੇ ਰੱਖੋ, ਠੀਕ ਹੈ ਜੀ। ਪਿੰਡ ਦੇ ਵਿੱਚ ਕੋਈ ਆਪਣਾ ਕਿਸੇ ਨਾਲ ਵਿਤਕਰਾ ਨਾ ਕਰੋ, ਕਿਉਂਕਿ ਬੰਦਾ ਆਪਾਂ ਕਹਿ ਦਈਏ ਬੰਦਾ ਹੀ ਬੰਦੇ ਤੋਂ ਕੁਛ ਨਹੀਂ, ਮਿੱਟੀ ਆ ਤੂੰ ਬੰਦਿਆ ਹੋਰ ਤਾਂ ਕੁਛ ਨਹੀਂ।
ਜੀ ਬਿਲਕੁਲ ਜੀ,
ਇਹ ਵੀ ਤੁਹਾਨੂੰ ਸੁਣਾਵਾਂਗੇ, ਬੰਦਾ ਹੀ ਬੰਦੇ ਤੋਂ ਕੋਈ ਖੁਸ਼ ਨਹੀਂ, ਮਿੱਟੀ ਆ ਬੰਦੇ ਹੋਰ ਤੋਂ ਕੁਛ ਨਹੀਂ, ਤੂੰ ਮਿੱਟੀ ਆ। ਇਹੀ ਆਪਾਂ ਕਹਿੰਦੇ ਆ ਪਿਆਰ ਨਾਲ ਰਿਹਾ ਕਰੋ, ਹਰੇਕ ਨਾਲ ਇਤਫਾਕ ਰੱਖੋ ਪਿੰਡ ਦੇ ਵਿੱਚ। ਜਿਵੇਂ ਅੱਗੇ ਅੱਗੇ ਭਾਈਚਾਰਕ ਅੱਗੇ ਸਾਂਝ ਹੁੰਦੀ ਸੀ ਆਪਣੇ ਪੁਰਾਣੇ ਬਜ਼ੁਰਗਾਂ ਦੀ, ਇੱਕ ਦੂਜੇ ਨਾਲ ਕੰਮ ਕਰਾ ਦਿੰਦੇ ਸੀ, ਬਸ ਆ ਉਵੇਂ ਮਿਲ ਕੇ ਰਹੋ।
ਬਿਲਕੁਲ
ਤੇ ਯਾਨੀ ਕਿ ਆਪਣਾ ਪਿੰਡ ਤਾਂ ਯਾਨੀ ਕਿ ਬਹੁਤ ਵਧੀਆ ਸੋਹਣਾ ਆਪਸ ਵਿੱਚ ਚੁੱਪ
ਜੀ, ਹਾਂਜੀ, ਬਿਲਕੁਲ ਜੀ। ਆਪਸੀ ਭਾਈਚਾਰਾ, ਪ੍ਰੇਮ ਭਾਈਚਾਰਾ, ਭਾਈਚਾਰਕ ਸਾਂਝ ਆ ਜਿਹੜੀ ਉਹ ਆਪਸ ਵਿੱਚ ਪਿੰਡਾਂ 'ਚ ਬਣਾ ਕੇ ਰੱਖਣੀ ਚਾਹੀਦੀ ਆ।
ਭਾਈਚਾਰਾ ਯਾਰ ਆਪਾਂ
ਸੋ ਤੁਹਾਡਾ ਬਹੁਤ ਵਧੀਆ ਸੁਝਾਅ ਆ।
ਬਣਾ ਕੇ ਰੱਖਣੀ।
ਸੋ ਦਰਸ਼ਕੋ, ਇਹ ਸੀ ਸਾਡੇ ਨਾਲ ਹਰਪਾਲ ਦਾਤੇਵਾਲ, ਜਿਨ੍ਹਾਂ ਨੂੰ ਲਿਖਣ ਦਾ ਸ਼ੌਂਕ ਆ ਤੇ ਉਹਨਾਂ ਨੇ ਆਪਣੀਆਂ ਲਿਖੀਆਂ ਹੋਈਆਂ ਅ, ਰਚਨਾਵਾਂ ਦੇ ਵਿੱਚੋਂ ਆਪਾਂ ਨੂੰ ਜਿਹੜੀਆਂ ਅ, ਸਾਂਝੀਆਂ ਕੀਤੀਆਂ ਆਪਣੇ ਨਾਲ, ਤੇ ਅੱਗੇ ਤੋਂ ਵੀ ਆਪਾਂ ਆਪਣੇ ਚੈਨਲ ਤੇ ਇਹਨਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ।
ਹਾਂਜੀ ਹਾਂਜੀ।
ਸੋ ਤੁਸੀਂ ਇੱਕ ਕੰਮ ਕਰਨਾ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਸੋ ਅੱਜ ਦੇ ਲਈ ਇੰਨਾ ਹੀ। ਸੋ ਬਾਈ ਜੀ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਠੀਕ ਹੈ, ਬਹੁਤ ਮਿਹਰਬਾਨੀ ਸਾਹਿਬ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਧੰਨਵਾਦ ਜੀ, ਧੰਨਵਾਦ।
Thank you ਜੀ, ਓਕੇ ਜੀ, ਓਕੇ ਓਕੇ।